Punjab Unique Media ਤੇ ਇਸ ਵੇਲੇ ਦੀ ਵੱਡੀ ਖਬਰ। ਪਾਸਟਰ ਹਰਪ੍ਰੀਤ ਦਿਓਲ ਦੀ ਸ਼ਾਨ ਦੇ ਖਿਲਾਫ ਝੂਠਾ ਪ੍ਰਚਾਰ ਕਰਨ ਵਾਲੇ ਦੇ ਵਿਰੁੱਧ ਮਸੀਹੀ ਭਾਈਚਾਰਾ ਐਸਐਸਪੀ ਨੂੰ ਸ਼ਿਕਾਇਤ ਪੱਤਰ ਦੇਣ ਪਹੁੰਚਿਆ। ਅਤੇ ਦੂਜੇ ਪਾਸੇ ਆਪਣੇ ਪੱਖ 'ਚ ਜੋਗਾ ਅਟਵਾਲ ਨੇ ਕਿਹਾ ਹੈ ਕਿ ਪੈਸਿਆਂ ਦੇ ਲੈਣ ਦੇਣ ਦੇ ਆਰੋਪ ਤਹਿਤ ਮੇਰੇ ਤੇ ਝੂਠਾ ਪਰਚਾ ਦਰਜ ਕਰਵਾਇਆ ਹੈ, ਜਿਸ ਦਾ ਇਨਸਾਫ ਲੈਣ ਲਈ ਮੇਰੇ ਵੱਲੋਂ ਪਾਸਟਰ ਦਿਓਲ ਅਤੇ ਹੋਰਨਾਂ ਖਿਲਾਫ ਹਾਈ ਕੋਰਟ 'ਚ ਰਿਟ ਪਟੀਸ਼ਨ ਦਾਇਰ ਕੀਤੀ ਗਈ ਹੈ।
ਪ੍ਰਧਾਨ ਜੀ, ਅੱਜ ਐਸਐਸਪੀ ਦਫ਼ਤਰ ਸਮੂਹ ਕ੍ਰਿਸਚਨ ਭਾਈਚਾਰਾ ਆਇਆ ਮੰਗ ਪੱਤਰ ਦੇਣ, ਕੀ ਮਾਮਲਾ ਵਾ?
ਇੱਕ ਮੈਂ ਤੇ ਉਹਨੂੰ ਅਖੌਤੀ ਕਹੂੰਗਾ, ਬਾਕੀ ਤੇ ਸਾਰੇ ਉਹਨੂੰ ਪਾਸਟਰ ਵੀ ਕਹੀ ਜਾਂਦੇ, ਕਿਉਂਕਿ ਜਿਹਦਾ ਪ੍ਰਭੂ ਯਿਸੂ ਮਸੀਹ ਦੇ ਨਾਮ ਨਾਲ ਕੋਈ ਲਾਕਾ ਦੇਕਾ ਹੀ ਨਹੀਂ ਹੈਗਾ। ਮੈਂ ਤੇ ਗਿਣਦਾ ਪ੍ਰਭੂ ਯਿਸੂ ਮਸੀਹ ਦੇ ਨਾਮ ਦਾ ਵਿਰੋਧੀ ਬੰਦਾ ਕੋਈ ਜੋਗਾ ਅਟਵਾਲ ਆ। ਉਹਨੇ ਪਾਸਟਰ ਹਰਪ੍ਰੀਤ ਜੀ ਦੇ ਉੱਤੇ ਬਹੁਤ ਹੀ ਗਲਤ ਤੇ ਝੂਠੇ ਬੇਬੁਨਿਆਦ ਇਲਜ਼ਾਮ ਲਾਏ, ਕਿਉਂਕਿ ਉਹਦੇ ਤੇ ਕੋਈ ਬੇਈਮਾਨੀ, ਧੋਖਾਧੜੀ ਦੇ ਕੋਈ ਪਰਚੇ ਪੁਰਚੇ ਹੋਏ ਆ ਅਟਵਾਲ ਦੇ ਉੱਤੇ। ਤੇ ਉਹ ਬਲੇਮ ਇਹ ਕਰ ਰਿਹਾ ਜੀ, ਇਹ ਪਰਚੇ ਜਿਹੜੇ ਆ ਹਰਪ੍ਰੀਤ ਦਿਓਲ ਨੇ ਕਰਾਏ ਆ, ਜਿਹੜਾ ਕਿ 100% ਗਲਤ ਆ। ਦਿਓਲ ਜੀ ਦਾ ਦੂਰ ਤੱਕ ਕੋਈ ਉਸ ਚੀਜ਼ ਦੇ ਨਾਲ ਕੋਈ ਵਾਸਤਾ ਨਹੀਂ ਆ। ਪਰ ਜਿੰਨਾ ਮਸੀਹ ਭਾਈਚਾਰਾ ਪਾਸਟਰ ਹਰਪ੍ਰੀਤ ਦਿਓਲ ਜੀ ਨਾਲ ਜੁੜਿਆ ਹੋਇਆ, ਜਦੋਂ ਦੀ ਉਹਨਾਂ ਨੇ ਇਹ ਨਿਊਜ਼ ਦੇਖੀ ਹੈ, ਉਹ ਬਹੁਤ ਪਰੇਸ਼ਾਨ ਤੇ ਦੁਖੀ ਹੈ। ਫਿਰ ਸਾਰਿਆਂ ਨੇ ਇਕੱਠ ਕਰਕੇ ਅੱਜ ਐਸਐਸਪੀ ਸਾਹਿਬ ਕੋਲ ਇੱਕ ਦਰਖਾਸਤ ਦਿੱਤੀ ਹੈ ਵੀ ਜੇ ਇਹੋ ਜਿਹੇ ਦਰਿੰਦੇ ਬੰਦਿਆਂ ਨੂੰ ਨਾ ਨੱਥ ਪਾਵਾਂਗੇ ਆਪਾਂ, ਤੇ ਫਿਰ ਆਉਣ ਵਾਲਾ ਸਮਾਂ ਜਿਹੜਾ ਵਾ ਸਾਡੇ ਸਾਰਿਆਂ ਲਈ ਠੀਕ ਨਹੀਂ ਹੋਊਗਾ। ਔਰ ਅਖੀਰ ਤੇ ਵੈਸੇ ਸਾਨੂੰ ਐਸਐਸਪੀ ਸਾਹਿਬ ਨੇ ਬਹੁਤ ਹੀ ਵਧੀਆ ਰਿਸਪੌਂਸ ਦਿੱਤਾ। ਕਹਿੰਦੇ ਕੋਈ ਗੱਲ ਨਹੀਂ, ਤੁਹਾਨੂੰ ਇਹੋ ਜਿਹੀ ਚੀਜ਼ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ, ਉਹ ਤੇ ਕਾਨੂੰਨੀ ਕਾਰਵਾਈ ਹੋਊਗੀ। ਬਟ ਫਿਰ ਵੀ ਮੈਂ ਸਮੂਹ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਜੇ ਤੇ ਇਹੋ ਜਿਹੇ ਦਰਿੰਦੇ ਦੇ ਖਿਲਾਫ ਨਾ ਕੋਈ ਕਾਰਵਾਈ ਹੋਈ, ਤੇ ਫਿਰ ਮਸੀਹ ਭਾਈਚਾਰਾ ਸਾਡਾ ਰੋਡ ਦੇ ਉੱਤੇ ਆਉਣ ਲਈ ਵੀ ਮਜਬੂਰ ਹੋਊਗਾ।
ਠੀਕ, ਠੀਕ ਹੈ।
ਸਿੰਘ ਅਟਵਾਲ ਇੱਕ ਪਾਸੇ ਤਾਂ ਪਟੀਸ਼ਨ ਦਾਇਰ ਕਰ ਰਿਹਾ ਹੈ ਆਪਣੇ ਪਾਸਟਰ ਦੇ ਖਿਲਾਫ, ਤੇ ਦੂਜੇ ਪਾਸੇ ਚਰਚ ਬਚਾਓ ਜਿਹੜਾ ਵਾ ਉਹ ਮੁਹਿੰਮ ਜਿਹੜੀ ਆ ਛੇੜੀ ਹੋਈ ਕਾਫੀ ਦੇਰ ਤੋਂ ਕਿ ਚਰਚਾਂ ਨੂੰ ਬਚਾਉਣਾ ਚਾਹੀਦਾ। ਇਹ ਕੀ ਸਮਝ ਨਹੀਂ ਲੱਗਦੀ, ਕੀ ਚੱਕਰ ਕੀ ਹੈ ਇਹ ਸਾਰਾ?
ਜੋਗਾ ਸਿੰਘ ਅਟਵਾਲ ਨਾਂ ਦਾ ਵਿਅਕਤੀ ਜਿਹੜਾ ਇਹ ਚਰਚ ਬਚਾਓ ਮੋਰਚੇ ਦਾ ਜਿਹੜਾ ਬੰਦਾ ਨਹੀਂ ਹੈਗਾ, ਇਹ ਚਰਚਾਂ ਤੋੜ ਰਿਹਾ ਜੀ ਇਸ ਵੇਲੇ। ਸਾਰੇ ਇਹਦੀ ਜਿਹੜੀ ਗਤੀਵਿਧੀਆਂ ਨਾ, ਉਹ ਕ੍ਰਿਸਚੀਅਨ ਕਮਿਊਨਿਟੀ ਦੇ ਖਿਲਾਫ ਹੈਗੀਆਂ ਜੀ। ਕੋਈ ਵੀ ਇਹਨੇ ਕ੍ਰਿਸਚੀਅਨ ਕਮਿਊਨਿਟੀ ਦੇ ਪੱਖ ਵਿੱਚ ਅੱਜ ਤੱਕ ਕੋਈ ਵੀ ਕੰਮ ਨਹੀਂ ਕੀਤਾ ਔਰ ਪਵਿੱਤਰ ਬਾਈਬਲ ਨੂੰ ਇੱਕ 150 ਵਾਲੀ ਕਿਤਾਬ ਦੱਸਦਾ ਪਿਆ ਹੈ ਔਰ ਜਿੰਨੇ ਵੀ ਪਰਮੇਸ਼ਰ ਦੇ ਸੇਵਕ ਆ, ਉਹਨਾਂ ਦੇ ਖਿਲਾਫ ਇਹ ਕੰਮ ਕਰ ਰਿਹਾ ਬੰਦਾ। ਔਰ ਇਹ ਬੰਦਾ ਕ੍ਰਿਸਚੀਅਨ ਕੌਮ ਦਾ ਬੰਦਾ ਨਹੀਂ ਹੈਗਾ ਜੀ। ਇਹਦੀਆਂ ਸਾਰੀਆਂ ਜਿਹੜੀਆਂ ਗਤੀਵਿਧੀਆਂ ਉਹ ਕ੍ਰਿਸਚੀਅਨ ਕਮਿਊਨਿਟੀ ਦੇ ਖਿਲਾਫ ਆ ਔਰ ਸਮੂਹ ਭਾਈਚਾਰਾ ਇਸ ਗੱਲ ਦੇ ਉੱਤੇ ਬਹੁਤ ਇਤਰਾਜ਼ ਕਰ ਰਿਹਾ ਔਰ ਐਸਐਸਪੀ ਜੀ ਸਾਹਿਬ ਨੇ ਅੱਜ ਸਾਡੇ ਸਾਰੇ ਮੁੱਦੇ ਨੂੰ ਬਹੁਤ ਧਿਆਨ ਨਾਲ ਲਿਆ ਆ ਔਰ ਇਸ ਤੇ ਬਹੁਤ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਬਹੁਤ ਸਖਤ ਕਾਰਵਾਈ ਹੋਵੇਗੀ ਇਸ ਬੰਦੇ ਦੇ
ਕਾਰਨ ਕੀ ਹੈ, ਟਾਰਗੇਟ ਕਿਉਂ ਕਰ ਰਿਹਾ?
ਐਕਚੁਅਲੀ ਬੰਦਾ ਫੇਮ ਲੈਣਾ ਚਾਹੁੰਦਾ ਹੈ। ਪਾਸਟਰ ਦਿਓਲ ਜੀ ਦਾ ਇਹਨੇ ਨਾਮ ਲਿਆ ਜੀ ਔਰ ਪਾਸਟਰ ਦਿਓਲ ਜੀ ਦਾ ਇਸ ਕੇਸ ਦੇ ਨਾਲ ਕੋਈ ਵੀ ਤਾਲੁਕਾਤ ਨਹੀਂ ਹੈ ਜੀ। ਉਹਨਾਂ ਇੱਥੋਂ ਤੱਕ ਇਸ ਗੱਲ ਸਾਡੇ ਧਿਆਨ ਵਿੱਚ ਹੀ ਨਹੀਂ ਹੈਗੀ ਜੀ।
ਤੇ ਹੁਣ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ, ਕੀ ਆਸ਼ਵਾਸਨ ਦਵਾਇਆ ਉਹਨਾਂ ਨੇ?
ਐਸਐਸਪੀ ਸਾਹਿਬ ਨੇ ਸਾਨੂੰ ਪੂਰਾ ਭਰੋਸਾ ਦਵਾਇਆ ਕਿ ਇਸ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਠੀਕ।
ਮੈਂ ਪਾਸਟਰ ਧਰਮਿੰਦਰ ਬਾਜਵਾ, ਪੈਂਤੀਕੋਸਟਲ ਕ੍ਰਿਸਚਨ ਪ੍ਰਬੰਧਕ ਕਮੇਟੀ ਪ੍ਰਧਾਨ ਖੋਜੇਵਾਲ।
ਹਾਂਜੀ।
ਅੱਜ ਬਹੁਤ ਹੀ ਸ਼ਰਮ ਵਾਲੀ ਗੱਲ ਹੈ ਕਿ ਜੋਗਾ ਸਿੰਘ ਅਟਵਾਲ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਪਾਸਟਰ ਹਰਪ੍ਰੀਤ ਦਿਓਲ ਜੀ ਦੇ ਨਾਮ ਨੂੰ ਲੈ ਕੇ ਖਰਾਬ ਕਰਨ ਦੀ ਉਹਨੇ ਕੋਸ਼ਿਸ਼ ਕੀਤੀ ਔਰ ਮੀਡੀਆ ਦੇ ਰਾਹੀਂ ਉਹਨੇ ਕਾਫੀ ਗਲਤ ਗੱਲਾਂ ਉਹ ਕਰ ਰਿਹਾ ਆ। ਆਪ ਜੀ ਨੂੰ ਅਸੀਂ ਆਪ ਜੀ ਦੇ ਚੈਨਲ ਦੇ ਰਾਹੀਂ ਦੱਸਣਾ ਚਾਹੁੰਦੇ ਆ ਕਿ ਜੋਗਾ ਸਿੰਘ ਅਟਵਾਲ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਅਸੀਂ ਕਰਾਉਣ ਦੇ ਲਈ ਅੱਜ ਐਸਐਸਪੀ ਸਾਹਿਬ ਜੀ ਦੇ ਕੋਲ ਪਹੁੰਚੇ ਔਰ ਐਸਐਸਪੀ ਸਾਹਿਬ ਜੀ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਔਰ ਉਹਨਾਂ ਨੇ ਕਿਹਾ ਕਿ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ, ਉਹ ਅਸੀਂ ਉਹਦੇ ਤੇ ਕਰੂੰਗੇ। ਔਰ ਇਹ ਸਭ ਕੁਝ ਜੋਗਾ ਸਿੰਘ ਜਿਹੜਾ ਅਟਵਾਲ ਹੈ, ਉਹ ਸਿਰਫ ਆਪਣੇ ਆਪ ਨੂੰ ਫੇਮਸ ਕਰਨ ਦੇ ਲਈ, ਆਪਣਾ ਨਾਮ ਉੱਚਾ ਕਰਨ ਦੇ ਲਈ, ਤੇ ਉਹ ਚਾਹੁੰਦਾ ਹੈ ਕਿ ਮੈਨੂੰ ਗਨਮੈਨ ਵਗੈਰਾ ਮਿਲ ਜਾਣ, ਮੈਂ ਕੁਛ ਨਾ ਕੁਛ ਆਪਣਾ ਟੌਰ ਬਣਾ ਲਵਾਂ। ਉਹ ਟੌਰ ਬਣਾਉਣ ਦੇ ਮਾਰਾ ਇਹ ਸਾਰਾ ਕੁਝ ਕਰ ਰਿਹਾ ਔਰ ਪਾਸਟਰ ਜੀ ਦਿਓਲ ਸਾਹਿਬ ਦੀ ਛਵੀ ਨੂੰ ਖਰਾਬ ਕਰਨ ਦੀ ਪੂਰੀ ਕੋਸ਼ਿਸ਼ ਕਰ ਰਿਹਾ। ਸੋ ਇਹ ਸਾਡਾ ਜਿਹੜਾ ਭਾਈਚਾਰਾ ਹੈ, ਕ੍ਰਿਸਚਨ ਭਾਈਚਾਰਾ, ਲੱਖਾਂ ਲੋਕ ਜੁੜੇ ਹੋਏ ਆ ਖੋਜੇਵਾਲ ਚਰਚ ਦੇ ਨਾਲ, ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਬਣਦੀ ਕਾਨੂੰਨੀ ਕਾਰਵਾਈ ਉਹਦੇ ਤੇ ਕਰਵਾਈ ਜਾਏਗੀ।
ਤੋਂ ਮੈਂ ਆਇਆ ਵਾਂ।
ਹਾਂਜੀ।
ਪਾਸਟਰ ਦਿਓਲ ਜੀ ਦੇ ਪਿਆਰ ਦਾ ਸਦਕਾ ਅਸੀਂ ਸਾਰੇ ਹੀ, ਤੁਸੀਂ ਦੇਖ ਸਕਦੇ ਹੋ ਕਿੰਨੇ ਲੋਕ ਇੱਥੇ ਪਹੁੰਚੇ ਨੇ, ਕਿਉਂਕਿ ਜੋ ਜੋਗਾ ਸਿੰਘ ਅਠਵਾਲ ਆ, ਪਾਸਟਰ ਦਿਓਲ ਜੀ ਦੀ ਛਵੀ ਨੂੰ ਖਰਾਬ ਕਰਨਾ ਚਾਹੁੰਦਾ ਵਾ ਤੇ ਉਹ ਭਾਰੀ ਫੇਮ ਲੈਣਾ ਚਾਹੁੰਦਾ ਵਾ। ਉਹ ਇੱਕ ਮੂਰਖ ਆਦਮੀ ਆ, ਤੁਸੀਂ ਸਾਰੇ ਹੀ ਜਾਣਦੇ ਹੋ। ਤੇ ਜੋ ਉਹਨੇ ਝੂਠੀਆਂ ਅਫਵਾਹਾਂ ਸੰਤਾਂ ਦੇ ਖਿਲਾਫ ਪਾਈਆਂ ਵਾ, ਤੇ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਆ ਤੇ ਐਸਐਸਪੀ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਵਾ ਕਿ ਇਹ ਤੇ ਬਣਦੀ ਕਾਨੂੰਨੀ ਕਾਰਵਾਈ ਹੋਏਗੀ। ਆਪਾਂ ਕਿਹਾ ਵਾ ਕਿ ਜੋ ਤੁਸੀਂ ਦੇਖੋ, ਜੋ ਸੱਚ ਆ, ਸੱਚ ਜਾਣੋ, ਜੋ ਝੂਠ ਆ, ਝੂਠ ਸਾਹਮਣੇ ਆਉਣਾ ਚਾਹੀਦਾ ਪੂਰਾ ਮਤਲਬ।
ਅੱਛਾ, ਕੋਈ ਟਾਈਮ ਵੀ ਦਿੱਤਾ ਤੁਹਾਡੇ ਵੱਲੋਂ ਗਿਆ ਐਸਐਸਪੀ ਸਾਹਿਬ ਨੂੰ ਕਿ ਕਾਰਵਾਈ ਆ ਇੰਨੇ ਦਿਨਾਂ 'ਚ ਜਿਹੜੀ ਆ ਕਰ ਦੇਣੀ ਚਾਹੀਦੀ ਹੈ?
ਉਹਨਾਂ ਮੌਕੇ ਤੇ ਉਹਨਾਂ ਐਪਲੀਕੇਸ਼ਨ ਮਾਰਕ ਕਰਤੀ ਆ।
ਹਾਂ।
ਉਹ ਕਹਿੰਦੇ ਬਣਦੀ ਕਾਨੂੰਨੀ ਕਾਰਵਾਈ ਜੋ ਆਪਾਂ ਹੁਣੇ ਹੀ ਮਤਲਬ ਡੀਐਸਪੀ ਸਾਹਿਬ ਨੂੰ ਮਾਰਕ ਕਰਤੀ ਉਹਨਾਂ ਨੇ।
ਠੀਕ।
ਛੇਤੀ ਹੋ ਜਾਏਗੀ।
ਹਾਂਜੀ, ਸਟੀਫਨ ਜੀ, ਅੱਜ ਕੀ ਮਾਮਲਾ ਜੀ, ਕਪੂਰਥਲਾ ਐਸਐਸਪੀ ਸਾਹਿਬ ਨੂੰ ਤੁਸੀਂ ਮੰਗ ਪੱਤਰ ਦਿੱਤਾ?
ਇਹ ਮਾਮਲਾ ਜੀ, ਜੋਗਾ ਜੀ ਅਟਵਾਲ ਸਾਡੇ ਕਪੂਰਥਲੇ ਤੋਂ ਹਨ। ਉਹਨਾਂ ਨੇ ਸਾਡੇ ਪਾਸਟਰ ਦਿਓਲ ਜੀ ਦੇ ਖਿਲਾਫ ਜੋ ਹਾਈ ਕੋਰਟ 'ਚ ਤੇ ਮੀਡੀਆ ਨੂੰ ਜੋ ਬਿਆਨ ਦਿੱਤਾ, ਉਹਦੇ ਨਾਲ ਜਿਹੜਾ ਸਾਡੇ ਸਾਰੇ ਮਸੀਹ ਭਾਈਚਾਰੇ ਦੇ ਲੋਕ, ਲੱਖਾਂ ਲੋਕ ਜਿਹੜੇ, ਉਹਨਾਂ ਦੀਆਂ ਭਾਵਨਾ ਨੂੰ ਉਹਦੇ ਨਾਲ ਠੇਸ ਪਹੁੰਚੀ ਆ। ਜਦ ਕਿ ਜਿਹੜਾ ਜੋਗਾ ਸਿੰਘ ਅਟਵਾਲ, ਜਿੱਥੋਂ ਤੱਕ ਅਸੀਂ ਜਾਣਕਾਰੀ ਲਈ ਆ, ਉਹਦਾ ਸਾਡੇ ਪਾਸਟਰ ਮਲੂਕ ਜੀ ਹਨ, ਉਹਨਾਂ ਨਾਲ ਕੋਈ ਸੀ ਪੈਸਿਆਂ ਦਾ ਲੈਣ ਦੇਣ ਸੀ, ਜੋ ਸਾਡੀ ਪਾਸਟਰ ਐਸੋਸੀਏਸ਼ਨ ਭੁਲੱਥ ਦਾ ਉਹ ਮੈਂਬਰ ਸੀ, ਜੋ ਆਪਣਾ ਮਲੂਕ ਜੀ, ਪਾਸਟਰ ਮਲੂਕ ਜੀ। ਤੇ ਉਹ ਉੱਥੇ ਉਹਨਾਂ ਦਾ ਮੈਂਬਰ ਹੋਣ ਕਾਰਨ ਉੱਥੇ ਸਾਰਿਆਂ ਨੇ ਸਲਾਹ ਕਰਕੇ ਜਿਹੜਾ ਜੋਗਾ ਸਿੰਘ ਅਟਵਾਲ, ਇਹਨੂੰ ਟੈਲੀਫੋਨ ਕੀਤਾ ਤੇ ਇਹਨੇ ਆਪਣੀ ਲੋਕੇਸ਼ਨ ਭੇਜੀ। ਪਹਿਲੇ ਚਰਚ ਦਾ ਟਾਈਮ ਰੱਖਿਆ ਸੀਗਾ ਪਾਸਟਰ ਬਲਵਿੰਦਰ ਜੀ ਦੇ ਚਰਚ ਦਾ, ਉਸ ਜਗ੍ਹਾ ਤੋਂ ਬਦਲ ਕੇ ਬਾਅਦ ਚ ਇਹਨੇ ਜੋਗਾ ਸਿੰਘ ਨੇ ਆਪਣੇ ਬ੍ਰਦਰ ਦੇ ਘਰ ਸਾਰੇ ਪਾਸਟਰ ਜਿਹੜੀ ਐਸੋਸੀਏਸ਼ਨ ਸਾਡੀ ਭੁਲੱਥ ਸੀ, ਉਹਨਾਂ ਨੂੰ ਬੁਲਾ ਲਿਆ। ਉੱਥੇ ਗੱਲਬਾਤ ਚੱਲਣ ਤੋਂ ਬਾਅਦ ਇਹਨਾਂ ਨੇ ਥੋੜਾ ਤਕਰਾਰ ਕਰਨਾ ਸ਼ੁਰੂ ਕੀਤਾ ਤੇ ਸਾਡੀ ਜਿਹੜੇ ਪਾਸਟਰ ਐਸੋਸੀਏਸ਼ਨ ਭੁਲੱਥ ਸੀ, ਉਹਨਾਂ ਦੇਖਿਆ ਕਿ ਇਹ ਬੰਦੇ ਨੇ ਸਾਜ਼ਿਸ਼ ਕਰਕੇ ਸਾਨੂੰ ਘਰ ਬੁਲਾਇਆ। ਉਹ ਸਾਰੇ ਬਾਹਰ ਆ ਗਏ। ਇਹਨਾਂ ਨੇ ਜਿਹੜੇ ਸਾਡੇ ਸੀਗੇ ਪਾਸਟਰ ਮਲੂਕ ਜੀ, ਉਹਨਾਂ ਨੂੰ ਕੁੰਡੀ ਲਾ ਕੇ ਅੰਦਰ ਜੋ ਪਤਾ ਕੀਤਾ, ਕੁੱਟਮਾਰ ਕੀਤੀ। ਉਹਦੇ ਜਿਹੜਾ ਹੈਗਾ ਅਗੇਂਸਟ ਜਿਹੜੀ ਐਪਲੀਕੇਸ਼ਨ ਥਾਣਾ ਸਿਟੀ ਵਿੱਚ ਗਈ, ਜਿਸ ਦੀ ਇਨਕੁਆਇਰੀ ਡੀਐਸਪੀ ਸਦਰ ਨੇ ਵੀ ਕੀਤੀ। ਉਸ ਤੋਂ ਬਾਅਦ ਫਿਰ ਐਸਐਸਪੀ ਨੂੰ ਜੋਗਾ ਸਿੰਘ ਨੇ ਐਪਲੀਕੇਸ਼ਨ ਪਾਈ, ਜਿਸ ਦੀ ਇਨਕੁਆਇਰੀ ਡੀਐਸਪੀ ਸਰਦਾਰ ਸੁਖਪਾਲ ਸਿੰਘ ਰੰਧਾਵਾ ਜੀ ਨੇ ਕੀਤੀ। ਉਹਨਾਂ ਨੇ ਦੇਖਿਆ ਕਿ ਜੋਗਾ ਸਿੰਘ ਅਟਵਾਲ ਜਿਹੜਾ ਗਲਤ ਤਰੀਕੇ ਦੇ ਨਾਲ ਇਹਨਾਂ ਨੇ ਉਹਨਾਂ ਨੂੰ ਬੁਲਾ ਕੇ ਘਰ ਦੇ ਵਿੱਚ ਆਪੇ ਬੁਲਾਇਆ, ਆਪੇ ਲੋਕੇਸ਼ਨ ਭੇਜੀ ਤੇ ਆਪੇ ਹੀ ਉਹਨਾਂ ਨਾਲ ਝਗੜਾ ਕਰ ਲਿਆ ਤੇ ਉਹਨੂੰ ਗਲਤ ਪਾ ਕੇ ਉਹਦੇ ਖਿਲਾਫ ਜਿਹੜੀ ਪਰਚਾ ਦਰਜ ਕਰ ਦਿੱਤਾ। ਹੁਣ ਜਿਹੜਾ ਪਾਸਟਰ ਦਿਓਲ ਜੀ ਦਾ, ਜਿਹੜਾ ਕਿ ਕੱਲ ਤੱਕ ਕੋਈ ਨਾਂ ਨਹੀਂ ਸੀਗਾ, ਜਿਹੜਾ ਹਾਈ ਕੋਰਟ ਵਿੱਚ ਝੂਠੀ ਇੱਕ ਪਟੀਸ਼ਨ ਪਾ ਕੇ ਜਿਹੜਾ ਮੀਡੀਆ ਦੇ ਵਿੱਚ ਚਰਚ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਦੇ ਨਾਲ ਲੱਖਾਂ ਭਾਵਨਾਵਾਂ ਨਾਲ ਜਿਹੜੀਆਂ ਖੋਜੇਵਾਲ ਚਰਚ ਨਾਲ ਜੁੜੀਆਂ ਪਈਆਂ, ਉਹਨਾਂ ਨੂੰ ਠੇਸ ਪਹੁੰਚੀ ਆ। ਸੋ ਮੈਂ ਚਾਹੁੰਦਾ ਕਿ ਇਹਦੀ ਉੱਚ ਪੱਧਰੀ ਜਾਂਚ ਕਰਾ ਕੇ ਤੇ ਇਹ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕੀਤਾ ਜਾਵੇ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ। ਜੇ ਜੋਗਾ ਸਿੰਘ ਅਟਵਾਲ ਨੇ ਜਾਂ ਜਿਹੜੇ ਚੈਨਲਾਂ ਨੇ ਉਹ ਝੂਠੀ ਖਬਰ ਦਿਓਲ ਜੀ ਦੀ ਫੋਟੋ ਨਾਲ ਲਾ ਕੇ ਲਾਈ ਆ, ਉਹਨਾਂ ਖਿਲਾਫ ਹੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ, ਕਿਉਂਕਿ ਇਹ ਬਿਨਾਂ ਕਿਸੇ ਸਬੂਤ ਤੋਂ, ਬਿਨਾਂ ਕਿਸੇ ਵਰਸ਼ਨ ਤੋਂ ਆਪਾਂ ਜਿਹੜੀ ਨਿਊਜ਼ ਚਲਾਤੀ ਆ, ਉਹਦੇ ਨਾਲ ਲੱਖਾਂ ਲੋਕਾਂ ਦੀਆਂ ਭਾਵਨਾ ਨੂੰ ਠੇਸ ਪਹੁੰਚੀ ਆ ਤੇ ਅਸੀਂ ਚਾਹੁੰਦੇ ਕਿ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਅੱਛਾ, ਜੋਗਾ ਸਿੰਘ ਅਟਵਾਲ ਜਿਹੜੇ ਆ, ਉਹ ਵੀ ਈਸਾਈ ਭਾਈਚਾਰੇ ਨਾਲ ਸੰਬੰਧ ਰੱਖਦੇ ਆ?
ਤੁਸੀਂ ਵੱਖ-ਵੱਖ ਚੈਨਲਾਂ ਤੋਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਆ। ਜੋਗਾ ਸਿੰਘ ਅਟਵਾਲ ਨੂੰ ਜਾਂਚੋ ਕਿ ਉਹਨੇ ਚਰਚ ਬਚਾਓ ਮੋਰਚਾ ਜਿਸ ਦੀ ਉਹ ਗੱਲ ਕਰਦਾ, ਕਿਸੇ ਚਰਚ ਨੂੰ ਅੱਜ ਤੱਕ ਬਚਾਇਆ? ਚਰਚਾਂ ਦੇ ਤੋਂ ਸਾਰਿਆਂ ਦੇ ਖਿਲਾਫ ਆ। ਸਾਡੇ 30 ਪਾਸਟਰ ਐਸੋਸੀਏਸ਼ਨ ਭੁਲੱਥ ਦੇ ਜਿਨ੍ਹਾਂ ਦੇ ਖਿਲਾਫ ਆਏ ਦਿਨ ਬਿਆਨ, ਵੱਡੇ ਵੱਡੇ ਚਰਚ ਜਿਹੜੇ ਸਾਡੇ ਹੈਗੇ ਉਹਨਾਂ ਦੇ ਖਿਲਾਫ ਬਿਆਨ ਦਿੰਦਾ, ਤੇ ਉਹ ਚਰਚ ਬਚਾਓ ਕਿੱਦਾਂ ਹੋਇਆ ਤੇ ਕ੍ਰਿਸਚੀਅਨ ਕਿੱਦਾਂ ਹੋ ਸਕਦਾ? ਮੈਂ ਨਹੀਂ ਸਮਝਦਾ ਵੀ ਉਹ ਜਿਹੜੀ ਜਿਹੋ ਜਿਹਾ ਉਹਦਾ ਵਿਹਾਰ ਆ, ਕਿਸੇ ਪਾਸਟਰ ਸਾਡੇ ਦੀ ਇਨਸਲਟ ਕਰਕੇ ਉਹ ਤੇ ਉਹ ਆਪਣੀਆਂ ਕੀ ਕਹਿੰਦੇ ਉਹ ਖੱਟਣਾ ਚਾਹੁੰਦਾ, ਇਹ ਮੈਂ ਨਹੀਂ ਸਮਝਦਾ ਵੀ ਉਹ ਕ੍ਰਿਸਚੀਅਨ ਹਾਂ, ਹੋ ਸਕਦਾ।
Thank you.
ਹਾਂਜੀ, ਦਵਿੰਦਰ ਜੀ, ਤੁਸੀਂ ਕਹਿਣਾ ਕੀ ਚਾਹੋਗੇ? ਅੱਜ ਪੂਰੀ ਜਿਹੜੀ ਆ ਕਮੇਟੀ ਤੁਹਾਡੀ ਖੋਜੇਵਾਲ ਤੋਂ ਜਾਂ ਹੋਰ ਕਈ ਥਾਵਾਂ ਤੋਂ ਆ ਕੇ ਅੱਜ ਐਸਐਸਪੀ ਸਾਹਿਬ ਨੂੰ ਮਿਲੀ ਆ, ਮੰਗ ਪੱਤਰ ਵੀ ਦਿੱਤਾ ਅਟਵਾਲ ਦੇ ਖਿਲਾਫ।
ਦੇਖੋ ਜੀ, ਐਸਐਸਪੀ ਸਾਹਿਬ ਨੂੰ ਅਸੀਂ ਬੜੇ ਸੂਝਵਾਨ ਤਰੀਕੇ ਨਾਲ, ਜਿਵੇਂ ਸਾਨੂੰ ਪਾਸਟਰ ਹਰਪ੍ਰੀਤ ਦਿਓਲ ਜੀ ਸਾਨੂੰ ਗਾਈਡ ਕਰਦੇ ਰਹਿੰਦੇ ਨੇ, ਅਸੀਂ ਬੜੇ ਸ਼ਾਂਤਮਈ ਰਹਿਣ ਵਾਲੇ ਲੋਕ ਆ। ਅਸੀਂ ਸ਼ਾਂਤਮਈ ਦੇ ਨਾਲ ਐਸਐਸਪੀ ਸਾਹਿਬ ਨੂੰ ਉਹ ਮੰਗ ਪੱਤਰ ਦਿੱਤਾ ਸੀ ਤੇ ਜਿਹਦੇ ਵਿੱਚ ਐਸਐਸਪੀ ਸਾਹਿਬ ਨੇ ਬੜੇ ਅੱਛੇ ਤਰੀਕੇ ਦੇ ਨਾਲ ਉਹਨਾਂ ਨੇ ਸਾਨੂੰ ਇੱਕ ਵਿਸ਼ਵਾਸ ਦਿਲਾਇਆ ਵੀ ਇਹ ਜਿਹੇ ਜਿਹੜੇ ਇਨਸਾਨ ਨੇ ਉਹ ਬਖਸ਼ੇ ਨਹੀਂ ਜਾਣਗੇ, ਉਹਨਾਂ ਤੇ ਕਾਨੂੰਨੀ ਕਾਰਵਾਈ ਜੋ ਕੀਤੀ ਜਾਵੇਗੀ। ਇੱਕ ਮੈਂ ਛੋਟੀ ਜਿਹੀ ਗੱਲ ਹੋਰ ਕਹਿਣੀ ਚਾਹੁੰਦਾ ਵੀ ਉਹਨਾਂ ਦੇ ਇੱਕ ਵੀਡੀਓਗ੍ਰਾਫੀ ਉਹਨਾਂ ਨੇ ਇੱਕ ਚੈਨਲ ਦੇ ਉੱਤੇ ਚਲਾਈ ਹੈ, ਜਿਹਦੇ ਉੱਤੇ ਉਹ ਕਹਿ ਰਹੇ ਨੇ ਸਾਡੇ ਉੱਤੇ ਕਈ ਪਾਸਟਰ ਆਏ ਜਿਨ੍ਹਾਂ ਨੇ ਹਮਲਾ ਕੀਤਾ, ਤੇ ਜਿਨ੍ਹਾਂ ਦੇ ਉੱਤੇ ਹਮਲਾ ਹੁੰਦਾ ਹੁੰਦਾ ਜੀ, ਉਹ ਬੰਦਾ ਡਰਦਾ ਤੇ ਆਪਦੀ ਜਾਨ ਨੂੰ ਸੇਫ ਕਰਦਾ ਹੁੰਦਾ। ਉਸ ਵੀਡੀਓ ਦੇ ਵਿੱਚ ਸਰਾਸਰ ਬੰਦਾ ਉਹ ਦੂਜਿਆਂ ਤੇ ਦੋਸ਼ ਲਾ ਰਿਹਾ ਤੇ ਕੁੱਟਣ ਨੂੰ ਤੇ ਮਾਰਨ ਨੂੰ ਪੈ ਰਿਹਾ। ਉਸ ਵੀਡੀਓ ਦੇ ਵਿੱਚ ਧਿਆਨ ਨਾਲ ਦੇਖਿਆ ਜਾਵੇ ਤੇ ਜਿਹੜੋ ਇਹੋ ਜਿਹੇ ਜਿਹੜੇ ਲੋਕ ਹੁੰਦੇ ਨੇ ਮਸੀਹਤ ਦੇ ਨਾਮ ਨੂੰ, ਤੁਸੀਂ ਦੇਖਿਆ ਪਿਛਲੇ ਸਮੇਂ ਵਿੱਚ ਵੀ ਜਿਹੜਾ ਵੀ ਉੱਠਦਾ ਮਸੀਹਤ ਨੂੰ ਟਾਰਗੇਟ ਕਰਦਾ, ਕਿਉਂਕਿ ਅਸੀਂ ਉਹਨਾਂ ਵਾਂਗੂ ਨਹੀਂ ਹੈ ਵੀ ਅਸੀਂ ਜਾ ਕੇ ਉਹਨੂੰ ਘਰੋਂ ਫੜ ਲਈਏ, ਕੁੱਟਮਾਰ ਕਰੀਏ। ਅਸੀਂ ਸ਼ਾਂਤ ਰਹਿਣ ਵਾਲੇ ਲੋਕ ਆ, ਪਰ ਅੱਜ ਦਾ ਜਿਹੜਾ ਸਮੇਂ ਹੈ ਹਰ ਇੱਕ ਹੀ ਉੱਠ ਕੇ ਮਸੀਹ ਨੂੰ ਟਾਰਗੇਟ ਕਰਦਾ। ਔਰ ਮੈਂ ਬਠਿੰਡੇ ਤੋਂ ਚੱਲ ਕੇ ਆਇਆ ਤੇ ਜਿਸ ਹਰਪ੍ਰੀਤ ਦਿਓਲ ਜੀ ਦੀ ਛਵੀ ਅੱਛੀ ਹੈ, ਉਹਨਾਂ ਨੇ ਸਾਨੂੰ ਪ੍ਰੇਮ ਮੁਹੱਬਤ ਕਰਨਾ ਸਿਖਾਇਆ, ਉਹਨਾਂ ਦੇ ਪ੍ਰੇਮ ਦੇ ਸਦਕਾ ਅਸੀਂ ਇੱਥੇ ਅੱਜ ਖੜੇ ਹਾਂ।
ਜਿਹੜੀ ਉਹਨਾਂ ਨੇ ਮਾਨਯੋਗ ਅਦਾਲਤ ਵਿੱਚ ਰਿਟ ਪਾਈ ਹੈ, ਤਾਂ ਉਹ ਕਿਹੜੇ ਆਧਾਰ ਤੇ ਪਾਈ ਗਈ? ਕਿਉਂਕਿ ਐਕਸੈਪਟ ਹਾਈ ਕੋਰਟ ਚ ਐਡੀ ਛੇਤੀ ਐਕਸੈਪਟ ਹੁੰਦੀ ਨਹੀਂ ਕੋਈ ਰਿਟ।
ਉਹ ਤੇ ਜੀ ਫਰਦਰ ਇਨਫੋਰਮੇਸ਼ਨ ਹੈ ਜੀ, ਜਿਹੜੀ ਹਾਈ ਕੋਰਟ ਦਾ ਉਹਨਾਂ ਨੇ ਸਮਾਂ ਖਰਾਬ ਹੀ ਕੀਤਾ ਜੀ। ਉਹਦੇ ਵਿੱਚ ਕੋਈ ਜਿਹੜੀ ਉਹਨਾਂ ਨੇ ਪਟੀਸ਼ਨ ਜਿਹੜੀ ਉਹਨਾਂ ਨੇ ਪਾਈ ਹੈ, ਉਹ ਫਰਦਰ ਸਮਾਂ ਹੀ ਖਰਾਬ ਕੀਤਾ ਹਾਈ ਕੋਰਟ ਦਾ। ਔਰ ਮੈਨੂੰ ਵਿਸ਼ਵਾਸ ਹੈ ਔਰ ਸਾਨੂੰ ਭਰੋਸਾ ਆਪਣੀ ਹਾਈ ਕੋਰਟ ਦੇ ਉੱਤੇ, ਸੁਪਰੀਮ ਕੋਰਟ ਦੇ ਉੱਤੇ, ਜਿਹੜੀ ਉਹਨਾਂ ਨੇ ਜੋ ਗੱਲਾਂ ਪਾਈਆਂ ਨੇ ਉਹ ਬਿਲਕੁਲ ਸਾਰਾ ਕੋਈ ਸਿਰ ਕੋਈ ਮੂੰਹ ਹੋਇਆ ਹੀ ਨਹੀਂ ਉਸ ਗੱਲ ਦਾ। ਜਿਹੜੀ ਉਹਨਾਂ ਨੇ ਕਰਨਾ ਦਿਓਲ ਜੀ ਦੀ ਉੱਥੇ ਫੋਟੋ ਹੈ, ਜਿਹੜੀ ਉਹਨਾਂ ਨੇ ਚੱਕ ਕੇ ਇੱਕ ਰੈਲੀ ਸਾਡੀ ਸ਼ੋਭਾ ਯਾਤਰਾ ਜਿਹੜੀ ਆਏ ਸਾਲ ਹੁੰਦੀ ਹੈ, ਉਹਨਾਂ ਨੇ ਚੱਕ ਕੇ ਉਹ ਫੋਟੋਆਂ ਲਾਈਆਂ ਨੇ।
ਇੱਥੇ ਡੈਫਾਮੇਸ਼ਨ ਵੀ ਕਰ ਰਹੇ ਤੁਸੀਂ?
ਬਿਲਕੁਲ ਜੀ, ਅੰਡਰ ਸੈਕਸ਼ਨ 63 ਦੇ ਆਧਾਰ ਦੇ, ਫਾਰਸ ਦੇ ਆਧਾਰ ਤੇ ਅਸੀਂ ਕਰ ਰਹੇ ਹਾਂ।
ਇਹ ਕਾਰਨ ਕੀ ਹੈ ਕਿ ਪਾਸਟਰ ਹਰਪ੍ਰੀਤ ਦਿਓਲ ਨੂੰ ਕਿਉਂ ਟਾਰਗੇਟ ਕਰ ਰਹੇ?
ਦੇਖੋ ਜੀ, ਅੱਜ ਕੱਲ ਜਿੰਨੂੰ ਵੀ ਕਿਸੇ ਨੂੰ ਫੇਮ ਚਾਹੀਦੀ ਹੈ, ਸੌਫਟ ਕਾਰਨਰ, ਜਿਨ੍ਹਾਂ ਨੇ ਅੱਛੀ ਛਵੀ ਹੈ, ਲੋਕ ਉਹਨੂੰ ਹੀ ਫੜਦੇ ਨੇ, ਕਿਉਂਕਿ ਜੇ ਬੁਰੇ ਲੋਕਾਂ ਨੂੰ ਫੜਦੇ, ਉਹਨਾਂ ਨੂੰ ਪਤਾ ਵੀ ਸਾਡੇ ਚਾਰ ਧੌਣ ਤੇ ਮਾਰਨੀਆਂ ਨੇ, ਤੇ ਉਹਨਾਂ ਤੋਂ ਕੋਲ ਨਹੀਂ ਜਾਂਦੇ ਨੇ, ਉਹਨਾਂ ਨੂੰ ਸੌਫਟ ਟਾਰਗੇਟ ਕਰਦੇ ਨੇ। ਜਿਹੜੇ ਸੱਚੇ ਨੇ, ਈਮਾਨ ਦੇ ਔਰ ਸ਼ਰੀਫ ਨੇ, ਉਹਨਾਂ ਨੂੰ ਲੋਕ ਟਾਰਗੇਟ ਕਰਕੇ ਆਪਦੀ ਫੇਮ ਨੂੰ ਪਾਉਣਾ ਚਾਹੁੰਦੇ।
ਕੋਈ ਜਵਾਬੀ ਪਟੀਸ਼ਨ ਵੀ ਪਾਈ ਤੁਸੀਂ?
ਹਾਂਜੀ।
ਆਪਣੇ ਵੱਲੋਂ ਵੀ ਕੋਈ ਪਟੀਸ਼ਨ ਪਾਈ?
ਨਹੀਂ, ਉਹ ਕਰਾਂਗੇ ਜੀ ਅਸੀਂ। ਅਸੀਂ ਹੁਣ ਐਸਐਸਪੀ ਸਾਹਿਬ ਨੂੰ ਦਿੱਤਾ, ਇਸ ਤੋਂ ਬਾਅਦ ਜੋ ਵੀ ਅਸੀਂ ਛੱਡਣਾ ਨਹੀਂ ਹੈ ਐਸੇ ਬੰਦਿਆਂ ਨੂੰ ਕਿ ਕੱਲ ਨੂੰ ਕੋਈ ਹੋਰ ਖੜਾ ਹੋਏਗਾ।
ਐਸਐਸਪੀ ਸਾਹਿਬ ਨੂੰ ਮਿਲੇ ਹੋ ਤੇ ਮੰਗ ਪੱਤਰ ਦਿੱਤਾ ਹੈ, ਕੀ ਹੁਣ ਵਿਸ਼ਵਾਸ ਕੀ ਦਵਾਇਆ ਐਸਐਸਪੀ ਸਾਹਿਬ ਨੇ?
ਐਸਐਸਪੀ ਸਾਹਿਬ ਨੇ ਆਖਿਆ ਵੀ ਜੋ ਕਾਨੂੰਨੀ ਕਾਰਵਾਈ, ਜੋ ਤੁਹਾਡੇ ਭਾਵਨਾਵਾਂ ਨੂੰ ਠੇਸ ਪਹੁੰਚੇ, ਅਸੀਂ ਉਸ ਵਿਸ਼ੇ ਤੇ ਇਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕਰੀ ਜਾਏ। ਔਰ ਇਹ ਬੰਦੇ ਦੀ ਪਹਿਲਾਂ ਵੀ ਕੰਪਲੇਂਟਸ ਆਪਣੇ ਬੇਟੇ ਨੂੰ ਪਾਣੀ ਦੀ ਟੈਂਕੀ ਤੇ ਚੜ੍ਹਾਤਾ ਤੇ ਉਸ ਤੋਂ ਬਾਅਦ ਬਿਆਨ ਦਿੰਦਾ 150-150 ਰੁਪਏ ਦੀਆਂ ਬਾਈਬਲਾਂ ਚੱਕ ਕੇ ਤੇ ਪਾਸਟਰ ਬਣ ਜਾਓ। ਤੇ ਉਹ ਜਿਹੜੀ ਕਾਰਵਾਈ ਅਸੀਂ ਉਹ ਕਰਾਂਗੇ, ਉਹ ਬਖਸ਼ੀ ਨਹੀਂ ਜਾਏਗਾ ਕੋਈ ਵੀ ਬੰਦਾ ਹੋਇਆ ਜਿਹੜਾ ਵੀ ਮਸੀਹ ਦੇ ਖਿਲਾਫ ਬੋਲੇਗਾ।